ਸਿੱਖ ਸਿਆਸਤ ਬੁਰੀ ਤਰ੍ਹਾਂ ਖੰਡਾਤੀ ਅਗਲੇ ਲਈ ਤੋ ਲਾਤੀ ਸਿੱਖਾਂ ਦਾ ਸੋਚਣ ਦਾ ਤਰੀਕਾ ਬਦਲਤਾ ਇੱਕ ਗੱਲ ਬੱਲੇ ਬਾਦੀ ਵੀ ਤੁਸੀਂ ਜਿਹੜਾ ਬਹੁਤ ਹੋ ਜਾਂ ਸਰਕਾਰ ਦੇ ਲਈ ਲੜੋ ਜਾਂ ਸਰਕਾਰ ਦੇ ਖਿਲਾਫ ਲੜੋ 83 ਤੇ ਅਸੀਂ ਬੁਰੀ ਤਰ੍ਹਾਂ ਖੰਡ ਗਏ ਜੋ ਜੋ ਕੁਝ ਕੇਂਦਰ ਸਰਕਾਰ ਚੌਂਦੀ ਸੀ ਤੁਸੀਂ ਉਹਨੂੰ ਡੀਪ ਸਟੇਟ ਕਹਿ ਲਓ ਭਾਰਤ ਸਰਕਾਰ ਕਹਿ ਲਓ ਇੰਦਰਾ ਗਾਂਧੀ ਦੀ ਸਰਕਾਰ ਕਹਿ ਲਓ ਅਡਵਾਨੀ ਉਹਨਾਂ ਦਾ ਸਾਥ ਕਹਿ ਲਓ ਅਸੀਂ ਉਸੇ ਤਰ੍ਹਾਂ ਵੀ ਚੰਗਾ ਫਿਰ ਠੀਕ ਆ ਐਂ ਆ ਜਾਓ ਫਿਰ ਅਈ ਦੇਖ ਲੈਣੇ ਆ ਸੋ ਅਸੀਂ ਆ ਪਟਕੇ ਹੋਏ ਖਾਲਸਤਾਨ ਇਸੇ ਦਾ ਵਿਚਾਰ ਹੋ ਸਕਦਾ ਪਰ ਅਮਲੀ ਤੌਰ ਤੇ ਖਾਲਸਤਾਨ ਹੈ ਉਹ ਹਿੰਦੂ ਰਾਸ਼ਟਰਵਾਦ ਨੂੰ ਖਾਪਾ ਕਿਉਂਕਿ ਜੇ ਤੁਸੀਂ ਕਹਿੰਦੇ ਸਿੱਖ ਕੌਮ ਆ ਫਿਰ ਹਿੰਦੂ ਕੌਮ ਨੂੰ ਨਾ ਕਿਵੇਂ ਕਰੋਗੇ ਤੁਸੀਂ ਜੇ ਹਿੰਦੂ ਕੌਮ ਆ ਫਿਰ ਉਹ ਹਿੰਦੂ ਰਾਸ਼ਟਰ ਕਿਉਂ ਨਾ ਬਣਾਉਣ ਦੀ ਵੀ ਦੱਸ ਇੱਕ ਦੂਜੇ ਨਾਲ ਆਪਾਂ ਵਿਰੋਧੀ ਗੱਲਾਂ ਸੀ ਕਰ ਰਹੇ ਆ ਕੋਈ ਧਿਰ ਕਿਸੇ ਨਾਲ ਇਕੱਠੀ ਬੈਠ ਬੈਂਚਨ ਵਾਲੀ ਦਿਖਾ ਦਿਓ ਤੁਸੀਂ ਅਮਰਪਾਲ ਸਿੰਘ ਜੀ ਆਏ ਉਹਨਾਂ ਨੂੰ ਸਵਾਲ ਕੀਤਾ ਵੀ ਤੁਸੀਂ ਆਪ ਦੀ ਮੱਤ ਵਾਲਿਆਂ ਨੂੰ ਇਕੱਠੇ ਕਰੋਗੇ ਜਦੋਂ ਕਿ ਜਿਨੂੰ ਰੋੜਾ ਮੇਰੇ ਕੋਲੇ ਆ ਜੇ ਮੇਰੇ ਨਹੀਂ ਕਿਸੇ ਕੋਲੇ ਜਾਂਦਾ ਬਹੁਤ ਮਾੜਾ ਹਾਲਾ ਪੰਜਾਬ ਦਾ ਸਿੱਖਾਂ ਦਾ ਵੀ ਬਹੁਤ ਮਾੜਾ ਹਾਲਾ ਪਰਵਾਰ ਸਾਹਿਬ ਤੇ ਅੱਜ ਕੀ ਸਰਕਾਰ ਬੋਲੀ ਹੈ ਕੋਈ ਨਾ ਪੰਜਾਬ ਸਰਕਾਰ ਨਾ ਤੇ ਹੋਰ ਦਾ ਉਹਨਾਂ ਨੂੰ ਪਤਾ ਸੀ ਵੀ ਜਿਹੜੇ ਰਾ ਪਏ ਹੋਏ ਨੇ ਨਾ ਤੋਂ ਅੱਬਦਾ ਤੇ ਜੀ ਸਵਾਲਿਆ ਜਾਣਾ ਹਾਕਮ ਜਮਾਤਾ ਸਿਰਫ ਡੰਡੇ ਨਾਲ ਰਾਜ ਨਹੀਂ ਕਰਦੀਆਂ ਉਹ ਥੋਡੇ ਰਿਸਪੌਂਸ ਸਿਸਟਰ ਨੂੰ ਕਾਬੂ ਕਰਦੀਆਂ ਨੇ ਉਹਨਾਂ ਨੂੰ ਪਤਾ ਜੇ ਅਸੀਂ ਐਂ ਕਰਾਂਗੇ ਇਹਦਾ ਰਿਐਕਸ਼ਨ ਐ ਕਿ ਉਹ ਕਰਦੇ ਨੇ ਨਵੀਂ ਲੀਡਰਸ਼ਿਪ ਨਵੀਂ ਮਾਰਗ ਸੇਧ ਤੈਅ ਕੀਤੇ ਬਿਨਾ ਅਮਰਜ ਨਹੀਂ ਹੋਣੀ ਜਿਹੜੇ ਤੁਹਾਡੇ ਵਿਚਾਰ ਨੇ ਸਿਆਸੀ ਲਈ ਆ ਉਤੋਂ ਲੀਡਰਸ਼ਿਪ ਪੈਦਾ ਹੁੰਦੀ ਆ ਅਸਲ ਦੇ ਵਿੱਚ ਸਰਬੱਤ ਦੇ ਭਲੇ ਚਾਪਦਾ ਭਲਾ ਦੇਖਣ ਦੀ ਥਾ ਅਸੀਂ ਇਸ ਹੱਦ ਤੱਕ ਭਟਕ ਗਏ ਆਪ ਦੇ ਭਲੇ ਦੇ ਸਰਬੱਤ ਦਾ ਭਲਾ ਦੇਖਣ ਦੀ ਗੱਲ ਕਰਨੀ ਸਾਡੀ ਇਹ ਬਹੁਤ ਵੱਡੀ ਸਮੱਸਿਆ ਆ ਅਸੀਂ ਫੋਕਸ ਨਹੀਂ ਕਰਦੇ ਕਿਸੇ ਗੱਲ ਦੇ ਇਦਾਂ ਸਹੀ ਨੇ ਸਾਰਿਆਂ ਆਏ ਨੇ ਵੀ ਕੋਈ ਗਲਤ ਗੱਲ ਬੋਲਿਆ ਪਰ ਜਦੋਂ ਅਸੀਂ ਫੋਕਸ ਨਹੀਂ ਕਰਦੇ ਫਿਰ ਉਹਦਾ ਕੋਈ ਰਾਹ ਨਹੀਂ ਨਿਕਲਦਾ ਅਸੀਂ ਆਪਸੇ ਵਿਚਾਰ ਕਰਕੇ ਇਹ ਗੱਲ ਸਾਂਝੀ ਕੀਤੀ ਸੀ ਵੀ 40 ਸਾਲ ਹੋ ਗਏ ਆਪਾਂ ਉਹੀ ਕਹਾਣੀ ਸੁਣਦੇ ਆ ਪਹਿਲੀ ਜੂਨ ਨੂੰ ਟੈਸਟ ਫਾਇਰ ਕੀਤਾ ਜੀ ਸੀਆਰਪੀ ਨੇ ਮਹਿੰਗਾ ਸਿੰਘ ਬੱਬਰ ਸ਼ਹੀਦ ਹੋ ਗਿਆ ਜੀ ਦੋ ਨੂੰ ਐਮਰਜੈਂਸੀ ਮੀਟਿੰਗ ਸੰਧੀ ਲੰਗਵਾਲਾ ਸਾਹਿਬ ਨੇ ਉਹ ਜਿੱਥੇ ਕਹਸਾ ਆਇਆ ਨਹੀਂ ਜੀ ਤਿੰਨ ਨੂੰ ਫਿਰ ਉਧਰੋਂ ਫੈਰ ਹੋਇਆ ਫਿਰ ਟੈਂਕ ਆ ਗਏ ਫਿਰ ਟੈਂਕੀ ਵਾਲਾ ਮੋਰਚ ਆ ਗਿਆ ਫਿਰ ਉਹ ਹੋ ਗਿਆ ਫਿਰ ਉਹ ਹੋ ਗਿਆ ਇਸ ਕਰਕੇ ਸਾਨੂੰ ਥੋੜੇ ਜਿਹਾ ਹੋਰ ਗੰਭੀਰਤਾ ਨਾਲ ਦੇਖਣਾ ਚਾਹੀਦਾ ਵੀ ਇਹ ਸਾਰਾ ਬਾਣਾ ਕਿਉਂ ਤੇ ਕਿਵੇਂ ਵਾਪਰਿਆ ਕਿਉਂਕਿ ਬਿੱਤੇ ਤੋਂ ਅਸੀਂ ਸਬਕ ਸਿੱਖ ਸਕਦੇ ਆ ਬਿੱਤੇ ਦੀ ਨਕਲ ਨਹੀਂ ਮਾਰ ਸਕਦੇ ਹਾਲਾਤ ਲਗਾਤਾਰ ਬਦਲਦੇ ਨੇ ਮੈਂ ਵਾਰ-ਵਾਰ ਉਹ ਗੱਲ ਕਹਿਣਾ ਹੁੰਦਾ ਦਾਗਿਸਤਾਨ ਦਾ ਰੂਸ ਦੇ ਵਿੱਚ ਕੌਮੀ ਲੇਖਕਾ ਰਸੂਲ ਹਮਜ਼ਾ ਤੋਂ ਉਹਦੀ ਕਿਤਾਬ ਆ ਜਿਹੜੀ ਉਹ ਬੜੀ ਸਾਡੇ ਸਿੱਖਣ ਦਾ ਇੱਕ ਆ ਮੇਰੇ ਯਾਦ ਆ ਜਦੋਂ ਅਸੀਂ ਦੂਜੇ ਪਾਸੇ ਹੁੰਦੇ ਸੀ ਨਾ ਇਨਕਲਾਬ ਵਾਲੇ ਪਾਸੇ ਜਦੋਂ ਕਿਤਾਬ ਕਿਸੇ ਨੇ ਕਿਹਾ ਅਸੀਂ ਕਿਤਾਬ ਵੀ ਪੜਦੇ ਆ ਮੇਰਾ ਦਾਗਿਸਤਾਨ ਕੀ ਆ मतलब उस वेले दे ਸਾਡੇ ਆਗੂ ਕਹਿੰਦੇ ਕਿਤਾਬ ਨੂੰ ਧਿਆਨ ਨਾਲ ਪੜ੍ਹਨਾ ਚਾਹੀਦਾ ਮੈਂ ਹਾਂ ਵੀ ਭਾਈ ਕੀ ਗੱਲ ਕਹਿੰਦਾ ਇਹਦੇ ਵਿੱਚ ਕੌਮੀ ਤੰਗ ਨਜ਼ਰੀ ਬਹੁਤ ਭਰੀ ਹੋਈ ਆ ਕਿਉਂਕਿ ਉਹ ਬੋਲੀ ਮਹਾਨ ਆ ਮੇਰਾ ਦਾਕਸਤਾਨ ਮਹਾਨ ਆ ਜਿਵੇਂ ਉਹ ਗੱਲਾਂ ਕਰਦਾ ਉਹ ਸਾਰੇ ਪੈਸੇ ਦੀਆਂ ਲਾਈਨ ਉਹਦਾ ਆਲ ਇੰਡੀਆ ਵਾਲੀ ਸੀ ਵੀ ਭਾਰਤ ਚਿੰਤ ਕਲੱਬ ਕਰਨਾ ਇਹ ਕੁਝ ਕਰਨਾ ਉਹਨੇ ਕਿਹਾ ਕਹਿੰਦਾ ਸਾਡਾ ਬੀਤਿਆ ਵਰਤਮਾਨ ਤੇ ਭਵਿੱਖ ਆਪਸ ਵਿੱਚ ਜੁੜੇ ਹੁੰਦੇ ਨੇ ਜੇ ਤੁਸੀਂ ਬੀਤੇ ਤੇ ਗੋਲੀ ਚਲਾਓਗੇ ਤਾਂ ਭਵਿੱਖ ਤੁਹਾਨੂੰ ਤੋਪ ਨਾਲ ਹੁੰਦੀ ਹੈ ਸੋ ਸੋਚਣਾ ਤਾਂ ਸਾਨੂੰ 1857 ਬਾਰੇ ਵੀ ਪੜ੍ਹਨਾ ਵੀ ਉਹ ਕਿਵੇਂ ਹੋਇਆ ਕਿਉਂ ਹੋਇਆ ਸੋਚਣਾ ਸਾਨੂੰ ਇਹ ਵੀ ਪੜ੍ਹਨਾ ਕਿ ਇੱਕ ਦੇਸ਼ ਸੀ ਪੰਜਾਬ ਸਰਕਾਰੇ ਖਾਲਸਾ ਸੀ ਸਿਰਫ 98 ਸਾਲ ਗੁਲਾਮ ਰਹਿਆ ਉਹਨੂੰ ਗੁਲਾਮ ਬਣਾਉਣ ਖਾਤਰ ਕਿੰਡੀ ਵੱਡੀ ਜੰਗ ਲੜੀ ਵੀ ਤੁਹਾਨੂੰ ਪਤਾ ਸ਼ਾਹ ਮੁਹੰਮਦ ਕਹਿੰਦਾ ਨਾ ਸ਼ਾਹ ਮੁਹੰਮਦ ਦਾ ਸੰਘਾ ਨੇ ਗੋਰਿਆਂ ਦੇ ਬਾਗ ਨਿੰਬੂਆਂ ਲਹੂ ਨਚੋੜ ਦਿੱਤੇ ਵੀ ਕਿਵੇਂ ਅੰਗਰੇਜ਼ਾਂ ਦਾ ਮਹਿਮਾ ਸੀ ਜਿਹੜੀਆਂ ਉਹ ਤਹਾ ਮਾਰਦੀਆਂ ਸੀ ਜੋ ਪੰਜਾਬ ਚੋਂ ਖਬਰਾਂ ਜਾਂਦੀਆਂ ਸੀ ਇਹ ਕੀ ਬਾਣਾ ਵਾਪਰਿਆ ਕਿ ਅਸੀਂ ਆਪਣੇ ਉਸ ਮੁਲਕ ਨੂੰ ਉਜਾੜ ਕਰਾਉਣ ਨਹੀਂ ਥਾ ਭਾਰਤਵਾਦ ਨੂੰ ਉਜਾੜ ਕਰਾਉਣ ਦਾ ਗਲਾਵਾ ਗੱਲ ਪਾ ਲਿਆ ਇੱਕ ਮੂਰਤੀ ਜੀ ਬਣਾਤੀ ਵਾਹ ਬਣਾਤੀਆਂ ਫੇਰ ਉੱਥੇ ਫੇਰ ਅਸੀਂ ਕਹਿੰਨੇ ਵੀ ਸਭ ਤੋਂ ਵੱਧ ਕੁਰਬਾਨੀਆਂ ਕੀਤੀਆਂ ਕੀਤੀਆਂ ਤਾਂ ਤੱਥ ਆ ਸਾਰੇ ਮੰਨਦੇ ਨੇ ਮੈਨੂੰ ਇੱਕ ਗੱਲ ਨਹੀਂ ਸਮਝ ਆਈ ਵੀ ਜਦੋਂ ਅਸੀਂ ਇੱਥੇ ਕੋਈ ਵੱਖਰੇ ਵਿਚਾਰ ਪ੍ਰਗਟ ਕਰਦੇ ਆ ਨਾ ਦੇਖੋ ਗੁਰਨਾਲਕ ਸਾਹਿਬ ਸਿੱਧਾ ਨਾਲ ਗੋਸ਼ਟੀ ਕੀਤੀ ਜੀ ਉਹਨਾਂ ਨਾਲ ਜਾ ਕੇ ਵਿਚਾਰ ਕੀਤੀ ਪੂਰੇ ਵਿਰੋਧੀਆਂ ਨਾਲ ਅਟਕ ਵੱਖਰੇ ਵਿਚਾਰਾਂ ਵਾਲਿਆਂ ਨਾਲ ਸੰਵਾਦ ਦੀ ਸ਼ਕਤੀ ਆ ਜਿਹੜੀ ਅਸੀਂ ਉਹ ਗਵਾ ਬੈਠੇ ਆ ਵਤਵੇਬਾਜੀ ਤੇ ਸਾਡੇ ਜਿੱਦਾ ਮਹਰ ਕੋਈ ਨਹੀਂ ਹੈ ਸੰਵਾਦ ਖਾਤਮ ਫਿਰ ਉਹ ਹੀ ਆ ਕਿਸੇ ਸੁਣੀਏ ਕੁਛ ਕਹੀਏ ਨੋਟ ਨੂੰ ਚੇਂਜ ਜਿਹਨੂੰ ਬਦਲਣਾ ਉਹਨੂੰ ਸਮਝ ਤਾਂ ਲਓ ਪਹਿਲਾਂ ਜੇ ਸਾਡੀ ਸੋਚ ਬਦਲ ਨਹੀਂ ਆ ਨਵੀਂ ਪੀੜ੍ਹੀ ਦੀ ਪੁਰਾਣੀ ਪੀੜ੍ਹੀ ਦੀ ਗੜਬੜ ਸੋਚ ਚ ਕੀ ਹੋ ਗਈ ਜੇ ਸਾਨੂੰ ਇਹ ਨਹੀਂ ਪਤਾ ਠੀਕ ਆ ਆਪਾਂ ਗੱਲ ਕਰ ਲਓ ਵੀ ਗੁਰਮਤਿ ਸਿਧਾਂਤ ਅਨੁਸਾਰ ਹੋਣਾ ਚਾਹੀਦਾ ਹੁਣ ਗੁਰਮਤਿ ਸਿਧਾਂਤ ਕੀ ਨੇ ਉਹਨਾਂ ਅਨੁਸਾਰ ਹੋਵੇ ਕਿ ਇਹਦੇ ਬਾਰੇ ਸਵਾਲ ਦੇ ਹੋਣਾ ਚਾਹੀਦਾ 47 ਵਾਲੀ ਗੱਲ ਆ ਗਈ ਕਿਹਦਾ ਦੋਸ਼ ਆ ਜਾਂ ਹੋਰ ਆ ਇੱਕ ਵੱਡਾ ਵਿਸ਼ਾ ਪਰ ਮੈਨੂੰ ਇੱਕ ਗੱਲ ਨਹੀਂ ਸਮਝ ਆਈ ਵੀ 565 ਜਾਂ 95 ریاستਾਂ ਸੀ ਉਹੀ ਰਾਜ ਸੀ ਇਸ ਸਮੇਂ ਦਰਨ ਹਿੰਦੂ ਕੌਮ ਮੁਸਲਮਾਨ ਕੌਮ ਸਿੱਖ ਕੌਮ ਇਹ ਆਪਦੇ ਆਪ ਕਿੱਥੋਂ ਤੇ ਕਿਵੇਂ ਆ ਗਿਆ ਇਹ ਸੋਚਣ ਦੀ ਉਹ ਗੱਲ ਨਹੀਂ ਆਈ ਵੀ ਹਾਲਾਂਕਿ ਅੰਗਰੇਜ਼ਾਂ ਨੇ ਇਹ ਫੈਸਲਾ ਕੀਤਾ ਸੀ ਵੀ ਜਿਹੜੇ ਰਾਜ ਅਸੀਂ ਗੁਲਾਮ ਕੀਤੇ ਨੇ ਉਹਨਾਂ ਦੀ ਮਰਜ਼ੀ ਹੈ ਉਹਨਾਂ ਨੇ ਆਜ਼ਾਦ ਰਹਿਣਾ ਉਹਨਾਂ ਨੇ ਪਾਕਿਸਤਾਨ ਨਾਲ ਜਾਣਾ ਹਿੰਦੁਸਤਾਨ ਨਾਲ ਜਾਣਾ ਕਿ ਸਾਡੇ ਰਾਜ ਦਾ ਕੋਈ ਵਾਰਸ ਨਹੀਂ ਸੀ ਪਟਿਆਲੇ ਵਾਲੇ ਰਾਜੇ ਰਾਜਾਂ ਦੀ ਯੂਨੀਅਨ ਦੇ ਚੇਅਰਮੈਨ ਸੀ ਉਹਨਾਂ ਨੇ ਐਲਾਨ ਕਰਤਾ ਸਾਰਿਆਂ ਦਾ ਵੀ ਅਸੀਂ ਭਾਰਤ ਨਾਲ ਆ ਜਿਹੜੇ ਰਾਜਾਂ ਨੇ ਤੜਫੜ ਕੀਤੀ ਕਸ਼ਮੀਰ ਜੂਨਾਗੜ ਤੇ ਇੱਕ ਹੋਰ ਸੀ ਹైదరాబాద్ ਉਹ ਰਗੜੇ ਤੇ ਕੋਈ ਜ਼ਮੀਂ ਰਗੜ ਤੇ ਕੋਈ ਅਧ ਬਚਦੇ ਰਗੜ ਤੇ ਮੁੜ ਕੇ ਸਾਰੀ ਰਗੜ ਤਜੋ ਕਸ਼ਮੀਰ ਸੋ ਇਸ ਕਰਕੇ ਜਿਹ ਅਸੀਂ ਕਹਿੰਦੇ ਜਿਹੜੇ ਜਿਹੜੇ ਸਿਧਾਂਤ ਦੇ ਆਧਾਰ ਤੇ 47 ਵਾਪਰਿਆ ਵੰਡ ਹੋਈ ਜੇ ਅਸੀਂ ਕਹਿੰਦੇ ਵੀ ਉਹਨੇ ਮਾਰ ਕੇ ਨੁਕਸਾਨ ਕਰਤਾ ਉਹਨੇ ਆ ਕੁਛ ਕਰਤਾ ਕੁਛ ਕਰਤਾ ਪਰ ਅਸੀਂ ਉਸੇ ਸਿਧਾਂਤ ਤੇ ਖੜੇ ਹਾਂ ਉਸੇ ਸਿਧਾਂਤ ਨੂੰ ਗੱਲ ਜਾ ਰਹੇ ਹਾਂ ਸਾਰੇ ਸਿੱਖ ਸਕਾਲਰ ਕਹਿੰਦੇ ਨੇ ਹਿੰਦੂ ਰਾਸ਼ਟਰਵਾਦ ਹੋਣਾ ਹਿੰਦੂਵਾਦ ਹੋਣਾ ਇਹ ਵੱਖਰੀ ਗੱਲ ਆ ਪਰ ਹਿੰਦੂ ਕੌਮ ਕਿਵੇਂ ਆ ਜੀ ਮੈਨੂੰ ਇਹ ਨਾ ਬੋਲੀ ਸਮਝੀ ਨਾ ਆਰਥਿਕਤਾ ਸਾਂਝੀ ਨਾ ਇਤਿਹਾਸ ਸਾਂਝਾ ਈਵਨ ਰਾਹਲ ਗਾਂਧੀ ਨੇ ਕਿਹਾ ਇੰਡੀਆ ਇਜ਼ ਨਾਟ ਅ ਨੇਸ਼ਨ ਇੰਡੀਆ ਇਜ਼ ਅ ਯੂਨੀਅਨ ਆਫ ਸਟੇਟਸ ਸੋ ਅਸੀਂ ਕਿਤੇ ਨਾ ਕਿਤੇ ਕਦੇ ਸਾਨੂੰ ਇਹ ਲੱਗਿਆ ਬਹੁਤ ਵਧੀਆ ਵੀ ਭਾਰਤ ਦੇ ਉੱਤਰ ਚ ਕਿਹਾ ਜਾ ਖਿੱਤਾ ਹੋ ਜਿੱਥੇ ਸਿੱਖ ਆਜ਼ਾਦੀ ਨਾਲ ਨਿਕ ਮਾਣ ਸਕਣਗੇ ਕਦੇ ਸਾਨੂੰ ਲੱਗਿਆ ਵੀ ਸਿੱਖ ਹੋਮਲੈਂਡ ਵਾਲੀ ਗੱਲ ਆ ਜੇ ਹਿੰਦੂਆਂ ਨੂੰ ਮਿਲ ਗਿਆ ਮੁਸਲਮਾਨਾਂ ਨੂੰ ਮਿਲ ਗਿਆ ਸਾਨੂੰ ਕਿਉਂ ਨਾ ਮਿਲੇ ਉਹ ਦੇਸ਼ਾਂ ਦਾ ਕੀ ਬਣ ਗਿਆ ਕੋਈ ਕੌਮ ਵਾਲੀ ਗੱਲ ਨਹੀਂ ਬੰਗਲਾਦੇਸ਼ ਅੱਡ ਹੋ ਗਿਆ ਪਾਕਿਸਤਾਨ ਦੇ ਵਿੱਚ ਤੁਹਾਨੂੰ ਪਤਾ ਕਿੱਡੀਆਂ ਵੱਡੀਆਂ ਬਗਾਵਤਾਂ ਹੋ ਰਹੀਆਂ ਨੇ ਬਲੋਚਿਸਤਾਨ ਤੋਂ ਹੋਰ ਸਾਰੇ ਪਾਸੇ ਭਾਰਤ ਦਾ ਦੱਖਣਾ ਜਿਹੜਾ ਹੋਰ ਰੋਲ ਲੈ ਕੇ ਆ ਰਿਹਾ ਜੋ ਆਨੰਦਪੁਰ ਸਾਹਿਬ ਦੇ ਮੱਤੇ ਚ ਸੇਧ ਸੀ ਸਾਡੀ ਸੋ ਵੱਡੀ ਗੱਲ ਇਹ ਹੈ ਵੀ ਸਾਨੂੰ ਸਿਆਸੀ ਸੇਧ ਤੈਅ ਕਰਨੀ ਪਊ ਨਵੀਂ ਲੀਡਰਸ਼ਿਪ ਨਵੀਂ ਮਾਰਗ ਸੇਧ ਤੈਅ ਕੀਤੇ ਬਿਨਾ ਅਮਰਜ ਨਹੀਂ ਹੋਣੀ ਜਿਹੜੇ ਤੁਹਾਡੇ ਵਿਚਾਰ ਨੇ ਸਿਆਸੀ ਲੀਆ ਉਹ ਤੋਂ ਲੀਡਰਸ਼ਿਪ ਪੈਦਾ ਹੁੰਦੀ ਹੈ ਜੇ 84 ਵਾਪਰੇ ਆ ਉਦੋਂ ਬਾਅਦ ਸਮਝੌਤਾ ਪ੍ਰਸ ਸਿਆਸਤ ਆ ਗਈ ਇਹੀ ਸੀ ਨਾ ਇਹ ਸਰਕਾਰਾਂ ਦਾ ਹਮੇਸ਼ਾ ਇਹ ਹੁੰਦਾ ਜਿਹੜੀ ਗੱਲ ਖਾਤਰ ਲੜਾਈ ਲੜਦੇ ਹੋ ਉਦੋਂ ਧਿਆਨ ਕਿਵੇਂ ਪਟਕਾਉਣਾ ਨਵੇਂ ਮੁੱਦੇ ਪੈਦਾ ਕਰ ਲਓ ਨਾ ਕਸਮ ਜੁਫਤਾ ਕਰ ਲੈਣਾ ਫਿਰ ਕਿੰਨਾ ਖੁੰਡੂ ਲਿਆ ਫਿਰ ਉਦੋਂ ਵੀ ਇੱਥੇ ਆਤਮਸਪਰਪਨ ਵਾਲੀ ਸਿਆਸਤ ਆ ਗਈ ਬਿਨਾਂ ਸ਼ਰਤ ਹਮੇਸ਼ਾ ਸੋ ਇਸ ਕਰਕੇ ਸਿਆਸੀ ਲੀਏ ਕੀ ਹੋਵੇ ਲੀਏ ਚੰਗੇ ਬੰਦੇ ਭਾਰਦੀ ਆ ਲੀਆ ਜਿਹੜੀ ਉਹ ਵੀ ਕਮਜ਼ੋਰ ਬੰਦਿਆਂ ਨੂੰ ਕੈਮ ਰੱਖਦੀ ਆ ਸਟੂ 84 ਤੇ ਅਸੀਂ ਬੁਰੀ ਤਰ੍ਹਾਂ ਖੰਡ ਗਏ ਜੋ ਜੋ ਕੁਛ ਕੇਂਦਰ ਸਰਕਾਰ ਚਾਹੁੰਦੀ ਸੀ ਤੁਸੀਂ ਉਹਨੂੰ ਡੀਪ ਸਟੇਟ ਕਹਿ ਲਓ ਭਾਰਤ ਸਰਕਾਰ ਕਹਿ ਲਓ ਇੰਦਰਾ ਗਾਂਧੀ ਦੀ ਸਰਕਾਰ ਕਹਿ ਲਓ ਅਡਵਾਨੀ ਹੋਰਾਂ ਦਾ ਸਾਥ ਕਹਿ ਲਓ ਅਸੀਂ ਉਸੇ ਤਰ੍ਹਾਂ ਵੀ ਚੰਗਾ ਫਿਰ ਠੀਕ ਆ ਅਹੀਂ ਆ ਜਾਓ ਫਿਰ ਅਹੀਂ ਦੇਖ ਲੈਣੇ ਆ ਸੋ ਅਸੀਂ ਆ ਪਟਕੇ ਹੋਏ ਗੱਲਾਂ ਅਮਲੀ ਤੌਰ ਤੇ ਠੋਸ ਮੁੱਦਿਆਂ ਦੀ ਜਦੋਂ ਤੱਕ ਨਹੀਂ ਆਉਂਦੀ ਮੈਂ ਤੁਹਾਨੂੰ ਇੱਕ ਉਦਾਹਰਨ ਦਿੰਦਾ ਵੀਰ ਦਵਿੰਦਰ ਸਿੰਘ ਸਾਲ ਭਵਨ ਚ ਸੈਮੀਨਾਰ ਸੀ ਜਦੋਂ ਪੰਜਾਬੀ ਸੂਬੇ ਦਾ ਮੋਰਚਾ ਲੱਗਿਆ ਅਕਾਲੀ ਦਲ ਨੇ ਵੀ ਲਈ ਵਦਲੀ ਨਾ ਜੀ ਮੈਂ ਤੁਹਾਨੂੰ ਦੱਸਿਆ ਸਿੱਖਸਤਾਨ ਸਿੱਖੋmland ਪੰਜਾਬੀ ਸੂਬਾ ਅਨੰਦਪੁਰ ਦਾ ਮਤਾ ਅੰਮ੍ਰਿਤਸਰ ਦਾ ਐਲਾਨਨਾਮਾ ਫੈਡਰਲ ਢਾਂਚੇ ਦੀ ਲੋੜ ਆ ਕਨਫੈਡਰਲ ਢਾਂਚੇ ਦੀ ਲੋੜ ਆ ਕਹੀਦੀ ਆ ਤੁਹਾਨੂੰ ਕਿ ਮਾਰਗ ਸੇ ਤੈਅ ਕਰਨੀ ਤੂੰ ਵੀਰ ਦਵਿੰਦਰ ਸਿੰਘ ਕਹਿੰਦੇ ਜਦੋਂ ਪੰਜਾਬੀ ਸੂਬੇ ਦਾ ਐਲਾਨ ਹੋਇਆ ਸਾਰੀ ਲੀਡਰਸ਼ਿਪ ਚੰਡੀਗੜ੍ਹ ਇਕੱਠੀ ਹੋਈ ਕਹਿੰਦੇ ਆਏ ਬੈਠੇ ਸੀ ਸਾਰੇ ਜਿਵੇਂ 100 ਕੜਾ ਪਾਣੀ ਦਾ ਸਰਪੈ ਚ ਪੈ ਗਿਆ ਹੋਵੇ ਵੀ ਲੜਾਈ ਕਰੇ ਖਾਤਰ ਸੀ ਨਾ ਪੰਜਾਬੀ ਸੂਬਾ ਬਣਿਆ ਤਾਂ ਮਾਸਟਰ ਤਾਰਾ ਸਿੰਘ ਤਾਂ ਪਹਿਲੇ ਕਹਿਣ ਲੱਗ ਗਿਆ ਸੀ ਵੀ ਪੰਜਾਬੀ ਸੂਬੇ ਦੇ ਨਾਂ ਤੇ ਹਿੰਦੂ ਸੂਬਾ ਬਣਾਉਣ ਲਈ ਲੜ ਰਿਹਾ ਫਤੇ ਸਿੰਘ ਥੋੜਾ ਸਾਹਿਬ ਦੀ ਕਿਤਾਬ ਹੈ ਵਿੱਚ ਬੜੇ ਵੇਰਵੇ ਨਹੀਂ ਉਸ ਗੱਲ ਬਾਰੇ ਮੱਤਬੇਦ ਪਹਿਲੀ ਸੀ ਕਹਿੰਦੇ ਅਮਰ ਸਿੰਘ ਦਾ ਸਾਹਿਬ ਅਕਾਲੀ ਪੁੱਤਰ ਕਹਿੰਦਾ ਸੰਪਾਦਕ ਸੀ ਉਹ ਉੱਠਿਆ ਕਹਿੰਦੇ ਉਹ ਤਕਲੀਫ਼ ਸ਼ੁਰੂ ਕੀਤੀ ਵੀ ਤੁਹਾਡਾ ਦਿਮਾਗ ਫਿਰ ਗਿਆ ਉਹ ਸਿੱਖ ਸੂਬਾ ਬਣ ਰਿਹਾ ਸਿੱਖ ਸੂਬਾ ਸਿੱਖਾਂ ਦੀ ਮжоਰਿਟੀ ਹੋ ਅਕਾਲੀ ਦਲ ਦੀ ਸਰਕਾਰ ਬਣੂ ਆ ਜਿਹੜੀਆਂ ਗੱਲਾਂ ਤੁਸੀਂ ਕਹਿੰਦੇ ਹੋ ਪੰਜਾਬੀ ਬੋਲਦੇ ਇਲਾਕੇ ਪਾਣੀਆਂ ਦਾ ਮਸਲਾ ਚੰਡੀਗੜ੍ਹ ਦਾ ਫਿਰ ਸਰਕਾਰ ਨੂੰ ਸਾਡੇ ਕੋਲੇ ਸਰਕਾਰ ਨਾਲ ਅਸੀਂ ਰੱਖ ਕੇ ਲੜਾਂਗੇ ਕਹਿੰਦੇ ਉਲਟ-ਪੁਲਟ ਹੋ ਗਿਆ ਬੋਲੇ ਸੋ ਨਿਹਾਲ ਸਕਤਿ ਸ੍ਰੀ ਜਤੂ ਵਾਲੀ ਹੋ ਗਈ ਦਰਬਾਰ ਸਾਹਿਬ ਤੇਰੀ ਦਿਵਾਲੀ ਹੋ ਗਈ ਤੇ ਉਹ ਗੱਲਾਂ ਜਿਹੜੀਆਂ ਉਦੋਂ ਬਹੁਤ ਬਾਜ਼ਮਸੀਲ ਲੜੀਆਂ ਜਾ ਸਕਦੀਆਂ ਅਸੀਂ ਵੀ ਜਿਵੇਂ ਹੋਰ ਸੁਪੇ ਬਣਾਏ ਨੇ ਅਸੀਂ ਤਾਂ ਉਹਜਾ ਸੁਪਾ ਭਾੜਦੇ ਕੋਈ ਬੱਕਰੀ ਵਾਲੀ ਗੱਲ ਤਾਂ ਹੈ ਹੀ ਨਹੀਂ ਸੀ ਰਾਜਧਾਨੀ ਬਾਰੇ ਗੱਲ ਕੀਤੀ ਐ ਚੀਫ ਜਸਟਿਸ ਨੇ ਜਦੋਂ ਕਸ਼ਮੀਰ ਦਾ ਮਸਲਾ ਆਇਆ ਉਹਨਾਂ ਨੇ ਕਿਹਾ ਵੀ ਤੁਸੀਂ ਉਹਨੂੰ ਕੇਂਦਰ ਸ਼ਾਸਤ ਪ੍ਰਦੇਸ਼ ਕਦੋਂ ਤੱਕ ਬਣਾ ਕੇ ਰੱਖਣਾ ਕਹਿੰਦੇ ਬਹੁਤ ਜ਼ਿਆਦਾ ਹੀ ਕਰਾਵਾਂਗੇ ਜੀ ਚੌਣਾ ਸੀ ਰਾਜਧਾਨੀ ਉੱਥੋਂ ਬਹਾਲ ਕਰ ਦਾਂਗੇ ਉਹਨਾਂ ਨੇ ਟਿੱਪਣੀ ਕੀਤੀ ਕਿ ਨਾ ਚੰਡੀਗੜ੍ਹ ਮੰਗੋ ਤੁਸੀਂ ਦੇਖੋ ਸੁਪਰੀਮ ਕੋਰਟ ਦਾ ਜੱਗ ਜਿਹੜਾ 5 ਸਾਲ ਲਈ ਰਾਜਧਾਨੀ ਸੀ ਉਸ ਤੋਂ ਬਾਅਦ ਬਣਾਉਣੀ ਸੀ ਰਾਜਧਾਨੀ ਤੇ ਅੱਜ ਕਿੱਥੇ ਆ ਗਈ ਅਸੀਂ ਅਸਲ ਦੇ ਵਿੱਚ ਸਰਬੱਤ ਦੇ ਭਲੇ ਚਾਪਦਾ ਭਲਾ ਦੇਖਣ ਦੀ ਥਾਂ ਅਸੀਂ ਇਸ ਹੱਦ ਤੱਕ ਭਟਕ ਗਏ ਆਪ ਦੇ ਭਲੇ ਦੀ ਸਰਬੱਤ ਦਾ ਭਲਾ ਦੇਖਣ ਦੀ ਗੱਲ ਕਰਨ ਲੱਗੇ ਖਾਲਸਤਾਨ ਕਿਸੇ ਦਾ ਵਿਚਾਰ ਹੋ ਸਕਦਾ ਪਰ ਅੰਮਲੀ ਤੌਰ ਤੇ ਖਾਲਸਤਾਨ ਆ ਉਹ ਹਿੰਦੂ ਰਾਸ਼ਟਰਵਾਦ ਨੂੰ ਹੋ ਆਉਂਦਾ ਕਿਉਂਕਿ ਜੇ ਤੁਸੀਂ ਕਹਿੰਦੇ ਸਿੱਖ ਕੌਮ ਆ ਫਿਰ ਹਿੰਦੂ ਕੌਮ ਨੂੰ ਨਾ ਕਿਵੇਂ ਕਰੋਗੇ ਤੁਸੀਂ ਜੇ ਹਿੰਦੂ ਕੌਮ ਆ ਫਿਰ ਉਹ ਹਿੰਦੂ ਰਾਸ਼ਟਰ ਕਿਉਂ ਨਾ ਬਣਾਉਣ ਜੀ ਮੈਨੂੰ ਦੱਸੋ ਇੱਕ ਦੂਜੇ ਨਾਲ ਆਪਾਂ ਵਿਰੋਧੀ ਗੱਲਾਂ ਸੀ ਕਰ ਰਿਹਾ। ਅੱਜ ਦੀ ਹਾਲਤ ਕੀ ਆ? ਇਹਦੇ ਵਿੱਚ ਸਿੱਖ ਫਲਸਫਾ ਸਾਨੂੰ ਕਹੀ ਦੀ ਸਿਆਸੀ ਮਾਰਗ ਸੇਧ ਤੈਅ ਕਰਨ ਲਈ ਗੱਲ ਕਰਦਾ। ਬਹੁਤ ਉੱਤੇ ਦਿਮਾਗ ਕੇਂਦਰ ਕਰਨ ਦੀ ਲੋੜ ਆ ਸੋ ਨਾ ਸਮਝੌਤਾ ਪ੍ਰਸਤ ਸਿਆਸਤ ਪੰਜਾਬ ਦਾ ਕੋਈ ਰਾਹ ਕੱਢ ਸਕਦੀ ਐ। ਹੁਣ ਤਾਂ ਵਿਅਕਤੀਗਤ ਹਿੱਤੇ ਐਡੇ ਭਾਰੂ ਹੋ ਗਏ। ਅਗਲੇ ਚੈਲੰਜ ਕਰ ਦਿੰਦੇ ਨੇ ਵੀ ਚੰਡੀਗੜ੍ਹ ਰਾਜ ਸਮਾਰੀ ਕਢਾ ਲੈਣੇ ਆ। ਚੰਡੀਗੜ੍ਹ ਚ ਰਹਿੰਦੇ ਸਿੱਖਾਂ ਦੀ ਕਰਾ ਲੈਣੇ ਕੱਲਿਆਂ ਜੀ ਵੀ ਉਹ ਚੰਡੀਗੜ੍ਹ ਪੰਜਾਬ ਨਾਲ ਜੋੜਨਾ ਚਾਹੁੰਦੇ ਨੇ ਕਿ ਨਹੀਂ ਜਿਹਦਾ ਮਤਲਬ ਉਹਨਾਂ ਨੂੰ ਪਤਾ ਵੀ ਤੁਹਾਡਾ ਵੈਂਟ ਆਫ ਮਾਈਂਡ ਆ ਜਿਹੜਾ ਕਿੰਨਾ ਬਦਲਦਾ ਉਹਨਾਂ ਨੇ ਹਾਕਮ ਜਮਾਤਾ ਸਿਰਫ ਡੰਡੇ ਨਾਲ ਰਾਜ ਨਹੀਂ ਕਰਦੀਆਂ ਉਹ ਤੁਹਾਡੇ ਰਿਸਪੌਂਸ ਸਿਸਟਮ ਨੂੰ ਕਾਬੂ ਕਰਦੀਆਂ ਨੇ ਉਹਨਾਂ ਨੂੰ ਪਤਾ ਜੇ ਅਸੀਂ ਐਂ ਕਰਾਂਗੇ ਇਹਦਾ ਦਾ ਰਿਐਕਸ਼ਨ ਐ ਹੋਊ ਕਿ ਉਹ ਕਰਦੇ ਨੇ ਰਿਐਕਸ਼ਨ ਹੋਰ ਚੀਜ਼ ਆ ਰਿਸਪੌਂਸ ਹੋਰ ਚੀਜ਼ ਆ ਰਿਸਪੌਂਸ ਫੇਰ ਹੋਈ ਆ ਹੋ ਕੱਤਰ ਮਿਲੋ ਮੇਰੇ ਭਾਈ ਦੁੱਖ ਦਾ ਦੂਰ ਕਰੋ ਲੈ ਬਲਾਈ ਸੋ ਮੇਰੀ ਬੇਨਤੀ ਹੈ ਆ ਬਹੁਤ ਮਾੜਾ ਹਾਲਾ ਪੰਜਾਬ ਦਾ ਸਿੱਖਾਂ ਦਾ ਵੀ ਬਹੁਤ ਮਾੜਾ ਹਾਲਾ ਦਰਬਾਰ ਸਾਹਿਬ ਤੇ ਅੱਜ ਕੀ ਸਰਕਾਰ ਬੋਲੀ ਹੈ ਕੋਈ ਨਾ ਪੰਜਾਬ ਸਰਕਾਰ ਨਾ ਤੇ ਹੋਰ ਦਾ ਉਹਨਾਂ ਨੂੰ ਪਤਾ ਸੀ ਵੀ ਜਿਹੜੇ ਰਾ ਪਏ ਹੋਏ ਨੇ ਇਹਨਾਂ ਤੋਂ ਅਬਦਾ ਪੇ ਨਹੀਂ ਸਵਾਲਿਆ ਜਾਣਾ ਉਹਦਾ ਆਣਾ ਆਪਾਂ ਦਈ ਜਾ ਉਹਦੀ ਉੱਥੇ ਨੀਂ ਮਾ ਕਿਉਂ ਜਾਂਦੇ ਆ ਜੀ ਉੱਥੇ ਕਿਉਂ ਗਏ ਮਨ ਨੀਵਾ ਹੁੰਦਾ ਮਤ ਉੱਚੀ ਹੁੰਦੀ ਆ ਹਥਿਆਰ ਬਾਰ ਰੱਖ ਕੇ ਜਾਂਦੇ ਨਹੀਂ ਦੀ ਮਸਲੇ ਐ ਕਰਦੀ ਰਹੀਆਂ ਨੇ ਜੀ ਉਹ ਗੁਰਮਤਿ ਐ ਕਰਦੀ ਰਹੀ ਨੇ ਕੋਈ ਢਿਰ ਕਿਸੇ ਨਾਲ ਇਕੱਠੀ ਬੈਠ ਕੇ ਬੈਂਚਨ ਵਾਲੀ ਦਿਖਾ ਦਿਓ ਤੁਸੀਂ ਅਮਰਪਾਲ ਸਿੰਘ ਜੀ ਆਏ ਉਹਨਾਂ ਨੂੰ ਸਵਾਲ ਕੀਤਾ ਵੀ ਤੁਸੀਂ ਅੱਬ ਦੀ ਮਤ ਵਾਲਿਆਂ ਨੂੰ ਇਕੱਠੇ ਕਰੋਗੇ ਕਿਉਂ ਜਿਹਨੂੰ ਲੋੜ ਆ ਮੇਰੇ ਕੋਲੇ ਆ ਜਾਏ ਮੇਰੇ ਦੀ ਕਿਸੇ ਕੋਲ ਜਾਂਦਾ ਉਹੀ ਇਕੱਠੇ ਰਹਿੰਦੇ ਹੋਏ ਦੂਜੇ ਇੱਕ ਦੂਜੇ ਨਾਲ ਤਲਵਾਰਾਂ ਖਿੱਚੀ ਫਿਰਦੇ ਨੇ ਉਹੀ ਤਖਤ ਮਹਾਨ ਨੇ ਜਦੋਂ ਤੁਸੀਂ ਖੁਦੇ ਤਖਤਾਂ ਦੀ ਸ਼ਾਨ ਨੂੰ ਰੋਲਣ ਤੇ ਲੱਗੇ ਹੋ ਆਪਦਾ ਅਸੀਂ ਜ਼ਖਮੀ ਕਰੀ ਜਾਂਦੇ ਆ ਸੋ ਮੇਰੀ ਮੇਰੀ ਆਪਣੀ رائے ਇਹ ਆ ਵੀ 47 ਵਾਲੇ ਜਿਹੜੇ ਸੰਕਲਪ ਸੀ ਉਹਨਾਂ ਚੋਂ ਬਾਹਰ ਨਿਕਲਣ ਦੀ ਲੋੜ ਆ ਸਿੱਖਾਂ ਦਾ ਪੰਜਾਬ ਬਿਨਾ ਕੁਝ ਨਹੀਂ ਪੰਜਾਬ ਦਾ ਸਿੱਖਾਂ ਬਿਨਾ ਕੁਝ ਨਹੀਂ ਕੱਲ ਪਰਸੀ ਅਜਮੇਰ ਸਿੰਘ ਉਹਨਾਂ ਨੇ ਇੱਕ 71 ਤਾ ਕੀਤੀ ਸੀ ਅਵਤਾਰ ਸਿੰਘ ਨੇ ਸਾਡੇ ਸਮਕਾਲੀ ਨੇ ਉਹਨਾਂ ਦੀ ਕਿਤਾਬ ਤੇ ਨਤੀਜਾ ਕੀ ਕੱਢਿਆ ਵੀ ਸਿੱਖ ਐਡੇ ਸੰਕਟ 'ਚ ਫਸ ਗਏ ਇੱਕ ਤਾਂ ਕਹਿੰਦੇ ਹੁਣ ਸਥਾਪਿਤ ਹੋ ਗਿਆ ਵੀ ਸਿੱਖ ਕੌਮਾਂ ਪੰਜਾਬੀ ਬਚੂਗੀ ਕੋਈ ਕੌਮ ਨਹੀਂ ਦੂਜੇ ਕਹਿੰਦੇ ਸਿੱਖਾਂ ਨੂੰ ਹੁਣ ਨਾਇਕ ਦੀ ਨਹੀਂ ਮਹਾਨਾਇਕ ਦੀ ਲੋੜ ਆ ਜੋ ਕੋਈ ਮਹਾਨਾਇਕ ਆਊਗਾ ਤਾਂ ਇਹ ਤਾਰਾ ਫਰੋਲ ਕੇ ਸਿੱਖਾਂ ਦੀ ਜਿਹੜੀ ਅਗੇ ਲੱਗ ਸਕਦਾ ਹੁਣ ਤੁਸੀਂ ਸੁਬਾਤ ਕਰ ਲਓ ਮਤਲਬ ਇੱਕ ਗੱਲ ਆ ਤੁਸੀਂ ਕਹਿ ਦਿਓ ਸਿੱਖ ਇੱਕ ਧਰਮਾ ਨਰਾਲਾ ਧਰਮਾ ਇਹਦਾ ਇਤਿਹਾਸ ਕਰੋਲਾ ਬੱਕਰੀ ਪਛਾਣ ਆ ਵਲਖਣ ਹੈਸਿਅਤ ਆ ਇਹ ਤੋਂ ਕੋਈ ਨਹੀਂ ਮੁਕਰ ਸਕਦਾ ਪਰ ਸਿੱਖਾਂ ਦਾ ਜਿਹੜਾ ਰਾਜ ਕਰਨ ਵਾਲਾ ਖਿੰਦਾ ਉਦੋਂ ਤਾਂ ਅਸੀਂ 11-13% ਸੀ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਕਰਨ ਦੇ ਤਰੀਕੇ ਹੋਰ ਸੀ ਲੜਾਈਆਂ ਵੀ ਲੜਨ ਦੀ ਜ਼ਰੂਰਤ ਆ ਮੁੱਦਿਆਂ ਤੇ ਸਰਕਾਰਾਂ ਬਣਾਉਣ ਦੀ ਵੀ ਜ਼ਰੂਰਤ ਆ ਇਹਨਾਂ ਦਾ ਆਪਸੀ ਤਾਲਮੇਲ ਕਿਵੇਂ ਹੋਵੇ ਤਾਲਮੇਲ ਤੇ ਸ਼ਕਤੀ ਹੈ ਜਿਵੇਂ ਡਾਕਟਰ ਸਾਹਿਬ ਨੇ ਕਿਹਾ ਜਥੇਵੰਦੀ ਚ ਅਕਾਲ ਤਖਤ ਹੁੰਦਾ ਸੀ ਸ਼੍ਰੋਮਣੀ ਕਮੇਟੀ ਹੁੰਦੀ ਸੀ ਅਕਾਲੀ ਦਲ ਹੁੰਦਾ ਸੀ ਜੇ ਸਰਕਾਰ ਬਣ ਜੇ ਮੁੱਖ ਮੰਤਰੀ ਹੁੰਦਾ ਸੀ ਸਾਰੇ ਨੇ ਆਪੋ ਆਪਣੀ ਹਸਤੀ ਸੀ ਰੋਲ ਸੀ ਪਰ ਤਾਲਮੇਲ ਸੀ ਇੱਕ ਦੂਜੇ ਤੇ ਜਿਹਨੂੰ ਤੁਸੀਂ ਅੰਗਰੇਜ਼ੀ ਕਹਿੰਦੇ ਚੈੱਕ ਐਂਡ ਬੈਲੈਂਸ ਇਹਦਾ ਕੋਈ ਚੱਲਦਾ ਰਹਿੰਦਾ ਸੀ ਜਦੋਂ ਉਹ ਸਾਰੇ ਮੇਜ਼ ਤੇ ਨਤੀਜੇ ਕੀ ਸਾਡੇ ਸਾਹਮਣੇ ਨਿਕਲਦੇ ਸੋ ਮੇਰੇ ਕਹਿਣ ਦਾ ਮਤਲਬ ਇਹੀ ਆ ਖੁਸ਼ਿਆਲ ਸਿੰਘ ਵੀ ਖੜੇ ਹੋਗੇ ਸਿੱਖ ਸਿਆਸਤ ਬੁਰੀ ਤਰ੍ਹਾਂ ਖਨਾਕਦੀ ਅਗਲੇ ਲਈ ਤੋ ਲਾਤੀ ਸਿੱਖਾਂ ਦਾ ਸੋਚਣ ਦਾ ਤਰੀਕਾ ਬਦਲਤਾ ਇੱਕ ਗੱਲ ਬੱਲੇ ਬਾਦੀ ਵੀ ਤੁਸੀਂ ਜਿਹੜਾ ਬਹੁਤ ਹੋ ਜਾਂ ਸਰਕਾਰ ਦੇ ਲਈ ਲੜੋ ਜਾਂ ਸਰਕਾਰ ਦੇ ਖਿਲਾਫ ਲੜੋ ਉਹਨਾਂ ਵੇਲੇ ਆ ਚ ਜਦੋਂ ਸਿੱਖਾਂ ਦੇ ਖਿਲਾਫ ਮੁਲਕ ਇਕੱਠਾ ਹੋ ਗਿਆ ਉਹਦੇ ਵੀ ਕਈ ਕਾਰਨ ਨੇ ਫੌਜੀ ਸਾਹਿਬ ਬੋਲ ਕੇ ਗਏ ਨੇ ਇਹ ਕਿ ਨਹੀਂ ਆਉਂਦਾ ਸੀ ਯੂਪੀ ਦੀ ਪੁਲਿਸ ਦੀ ਵਿਗਾਰਤ ਹੋਈ ਪੰਜਾਬ ਪੁਲਿਸ ਨੇ ਆ ਕੇ ਸਿੱਧੇ ਕੀਤੇ ਜੀ ਨਾਗਿਆ ਜਿਹੜੇ ਸਿੱਖ ਫੌਜ ਨੂੰ ਦੇਖ ਕੇ थर-थर ਕੰਬਦੇ ਆ ਤਾਂ ਹੀ ਸਿੱਖ ਪਲਟਨਾ ਉੱਥੇ ਲੰਘ ਜਾਂ ਹੁੰਦੇ ਨੇ ਇੱਕ ਗੱਡੀ 'ਚ ਡੱਬੇ 'ਚ ਇੱਕ ਸਿੱਖ ਬੈਠਾ ਹੋਵੇ ਇੱਕ ਧਾਕ ਸੀ ਸਾਡੀ ਮੁਲਕ ਤੇ ਧਾਕ ਸੀ ਉਹਨਾਂ ਨੇ ਉਹਨੂੰ ਤੋੜਨ ਖਾਤਰ ਵੀ ਇਹ ਸਾਰਾ ਕੁਝ ਕੀਤਾ ਸੋਇਸ ਕਰਕੇ ਸਾਂਝ ਕੀਤੇ ਗੁਣਾ ਕੇਰੀ ਛੋੜ ਅਵਗੜ ਚੱਲੀਏ ਇਸ ਮੌਕੇ ਗੱਲੇ ਕੀਰਨੇ ਪਾਉਣ ਦੀ ਲੋੜ ਨਹੀਂ ਨਾ ਬੜਕਾ ਮਾਰਨ ਦੀ ਲੋੜ ਆ ਆਪਣੜੇ ਜਿਰਵਾਨ ਵਿੱਚ ਸਿਰਨੀਵਾ ਕਰ ਦੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਹ